ਜੇ ਇਹ 'ਚ ਤੇਲ ਘੱਟ ਹੈਗਾ, ਮੈਂ ਪਵਾ ਦਿੰਦਾ ਭਾਜੀ, ਟੈਂਕੀ ਫੁੱਲ ਕਰਾ ਦਿੰਦਾ, ਸੱਜਣਾ ਪਿੰਡ ਤੱਕ ਜਾਣਾ ਬੰਦਾ ਚੱਕਣ। ਬਾਅਦ 'ਚ ਤੁਹਾਨੂੰ ਅਸੀਂ ਫੜ ਲਾਂਗੇ, ਅਸੀਂ ਆਪਣੇ ਸਟਾਰ ਲਵਾ ਲਾਂਗੇ, ਆਪਣੀਆਂ ਤਰੱਕੀਆਂ ਕਰ ਲਾਂਗੇ, ਬਾਅਦ ਦੇ ਵਿੱਚ ਆਹ ਗੱਲਬਾਤ ਹੋ ਜਾਊਗੀ। ਜਿੰਦਰ ਕੌਰ ਐਸਆਈ ਨੇ ਆਹ ਮੇਰੀ ਦਰਖਾਸਤ ਦਿੱਤੀ ਹੋਈ ਹੈ ਤਿੰਨ ਤਰੀਕ ਦੀ। ਆਹ ਲਓ, ਆਹ ਡਾਇਰੀ ਨੰਬਰ ਪਿਆ ਹੋਇਆ। ਜੇ ਅਸੀਂ ਇੱਕ ਜੈਨੂਅਨ ਤਰੀਕੇ ਦੇ ਨਾਲ ਇਹਨਾਂ ਕੋਲ ਪਹੁੰਚੇ, ਸਾਡੀ ਮਦਦ ਕਰਨ, ਅਸੀਂ ਹੋਰ ਕੀ ਮੰਗਦੇ? ਅਸੀਂ ਇਹਨਾਂ ਕੋਲ ਰਿਸ਼ਵਤ ਥੋੜ੍ਹੀ ਲੈਣ ਲੱਗੇ ਆ। ਨਸ਼ੇ ਦੀ ਸੇਫਟੀ ਵਾਸਤੇ ਹੈਗਾ, ਨਸ਼ਾ ਰੱਜ ਕੇ ਵਿਕ ਰਿਹਾ, ਚੋਰੀਆਂ ਚੋਰ ਪ੍ਰੋਪਰ ਕਰਦੇ ਪਏ ਆ, ਆਮ ਜਨਤਾ ਵਾਸਤੇ ਕੋਈ ਪੁਲਿਸ ਪ੍ਰਸ਼ਾਸਨ ਹੈ ਨਹੀਂ। ਨਹੀਂ ਤਾਂ ਇਹਨਾਂ ਦੇ ਸੀਸੀਟੀਵੀ ਕੈਮਰਾ ਰਿਪੋਰਟ ਲੱਗੀ ਹੈ। ਮੈਂ ਤਿੰਨ ਵਜੇ ਦੀ ਦੁਕਾਨ ਬੰਦ ਕਰਕੇ ਮੈਂ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਇੱਥੇ ਬੈਠਾ ਰਿਹਾ ਤੇ ਮੈਡਮ ਹੁਣੀ ਖੁਦ ਉੱਥੇ ਸੀਗੇ ਹਾਈ ਕੋਰਟ ਦੇ ਵਿੱਚ। ਪੰਜਾਬ ਪੁਲਿਸ ਮੁਰਦਾਬਾਦ, ਹੁਸ਼ਿਆਰਪੁਰ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਹੁਸ਼ਿਆਰਪੁਰ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਸਿਟੀ ਥਾਣਾ ਮੁਰਦਾਬਾਦ। ਭਾਜੀ, ਮੇਰਾ ਨਾਮ ਵਿਸ਼ਾਲ ਸੁਦੇੜਾ ਵਾ ਜੀ।
ਇਹ ਕਿਹੜੀ ਜਗ੍ਹਾ ਤੋਂ ਜੀ?
ਠੀਕ ਹੈ ਜੀ, ਮੈਂ ਹੁਸ਼ਿਆਰਪੁਰ ਦੇ ਵਿੱਚ ਹੀ ਹਾਂ। ਠੀਕ ਹੈ ਜੀ।
ਹਾਂਜੀ, ਅੱਜ ਥਾਣੇ ਦੇ ਬਾਹਰ ਖੜੇ, ਕੀ ਮਾਮਲਾ ਜੀ ਹੈ?
ਥਾਣੇ ਦੇ ਬਾਹਰ ਮਾਮਲਾ ਇਹ ਹੈਗਾ ਜੀ, ਦੇਖੋ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਦੱਸਦਾ ਜੀ ਕਿ ਮੈਂ ਖੁਦ ਪੱਤਰਕਾਰ ਹੈਗਾ ਜੀ, ਮੇਰੇ ਮੋਬਾਈਲਾਂ ਦਾ ਕੰਮ ਵੀ ਹੈਗਾ। ਹੁਣ ਅਸੀਂ ਇੱਕ ਦੇਖਦੇ ਦਿਨ ਪ੍ਰਤੀ ਦਿਨ ਕੀ ਹੈ, ਚੋਰੀਆਂ ਬਹੁਤ ਵੱਧਦੀਆਂ ਪਈਆਂ ਜੀ। ਮੈਨੂੰ ਇੱਕ ਬੰਦਾ ਕੋਈ ਫੋਨ ਵੇਚ ਕੇ ਗਿਆ ਸੀਗਾ, ਮੈਨੂੰ ਥਾਣੇ ਫੋਨ ਆਇਆ ਕਿ ਭਾਜੀ ਫੋਨ ਚੋਰੀ ਦਾ ਵਾ। ਠੀਕ ਹੈ ਜੀ, ਮੇਰੇ ਕੋਲ ਉਸ ਬੰਦੇ ਦੀ ਵੀਡੀਓ, ਐਡਰੈਸ ਸਾਰਾ ਕੁਝ ਸੀਗਾ, ਬੰਦਾ ਜੈਨੂਅਨ ਸੀਗਾ। ਆਪਾਂ ਫੋਨ ਲਿਆ, ਬ- ਬਕਾਇਆ ਉਹਦੀ ਵੀਡੀਓ ਬਣਾ ਕੇ। ਠੀਕ ਹੈ ਜੀ, ਮੈਂ ਇਹਨਾਂ ਨੂੰ ਕੀ ਕੀਤਾ ਜਾ ਕੇ, ਮੈਂ ਪੁਲਿਸ ਦੇ ਵਿੱਚ ਉਹਦੇ ਬਾਅਦ ਫੋਨ ਜਮ੍ਹਾਂ ਕਰਾਉਣ ਤੋਂ ਬਾਅਦ ਆਂਦੇ ਦਰਖਾਸਤ ਦੇ ਦਿੱਤੀ। ਤਿੰਨ ਤਰੀਕ ਦੀ ਦਰਖਾਸਤ ਦਿੱਤੀ ਕਿ ਇੱਕ ਬੰਦਾ ਮੈਨੂੰ ਚੋਰੀ ਦਾ ਫੋਨ ਵੇਚ ਕੇ ਗਿਆ ਵਾ ਜੀ, ਤੁਸੀਂ ਉਹਨਾਂ ਦੇ ਉੱਪਰ ਖਿਲਾਫ ਜਿਹੜੀ ਹੈਗੀ ਕਾਰਵਾਈ ਕਰੋ, ਉਹ ਬੰਦਾ ਫੜੋ ਤੇ ਜਿਹੜੇ ਮੇਰੇ ਬਣਦੇ ਪੈਸੇ ਦਿੱਤੇ ਹੋਏ ਮੈਂ ਉਹ ਮੈਨੂੰ ਲੈ ਕੇ ਦਿਓ। ਠੀਕ ਹੈ ਜੀ, ਇਹਨਾਂ ਨੂੰ ਤਿੰਨ ਤਰੀਕ ਦਾ ਮੈਂ ਪਰਚਾ ਦਿੱਤਾ ਆਇਆ ਵਾ ਕਰਾ ਕੇ ਕਿ ਆਹ ਬੰਦਾ ਫੜੋ। ਮੈਂ ਇਹਨੂੰ ਤਿੰਨ ਤਰੀਕ ਦੀ ਜਾ ਕੇ, ਮੈਨੂੰ ਪੰਜ ਤਰੀਕ ਨੂੰ ਇਹਨਾਂ ਦਾ ਫੋਨ ਆਇਆ ਕਿ ਭਾਈ ਸਾਹਿਬ ਤੁਸੀਂ ਇੱਦਾਂ ਕਰੋ, ਤਿੰਨ ਵਜੇ ਆ ਜਾਈਓ, ਨਹੀਂ ਤਾਂ ਇਹਨਾਂ ਦੇ ਸੀਸੀਟੀਵੀ ਕੈਮਰਾ ਰਿਪੋਰਟ ਲੱਗੀ ਹੈ। ਮੈਂ ਤਿੰਨ ਵਜੇ ਦੀ ਦੁਕਾਨ ਬੰਦ ਕਰਕੇ ਮੈਂ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਇੱਥੇ ਬੈਠਾ ਰਿਹਾ ਤੇ ਮੈਡਮ ਹੁਣੀ ਖੁਦ ਉੱਥੇ ਸੀਗੇ ਹਾਈ ਕੋਰਟ ਦੇ ਵਿੱਚ। ਜੇ ਤੁਸੀਂ ਕੋਰਟ ਦੇ ਵਿੱਚ ਸੀਗੇ ਤਾਂ ਮੈਨੂੰ ਕਿਉਂ ਬੁਲਾਇਆ? ਮੈਂ ਕਿਹੜਾ ਇੰਨਾ ਵਿਹਲਾ ਬੈਠਾ ਵਾਂ ਜੀ। ਠੀਕ ਹੈ ਜੀ, ਮੇਰੀ ਵੀ ਦੁਕਾਨਦਾਰੀ ਹੈਗੀ ਆ। ਹੁਣ ਇਹਨਾਂ ਨੂੰ ਮੈਂ ਆ ਕੇ ਉੱਥੇ ਫੋਨ ਕੀਤਾ ਕਿ ਮੈਡਮ ਉੱਥੇ ਚੋਰ ਇਸ ਟਾਈਮ ਘਰ ਦੇ ਵਿੱਚ ਹੈਗਾ ਵਾ ਐਸੇ ਅਵੇਲੇਬਲ, ਤੁਸੀਂ ਜਾ ਕੇ ਆਓ। ਮੈਂ ਥੱਕ ਹਾਰ ਕੇ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਮੈਡਮ ਤੁਸੀਂ ਨਹੀਂ ਜੀ ਨਹੀਂ ਜੇ ਹੈਗਾ ਤੁਹਾਡੇ ਕੋਲ ਜਾਣ ਦਾ, ਮੇਰੇ ਨਾਲ ਤੁਸੀਂ ਕੋਈ ਇੱਕ ਬੰਦਾ ਭੇਜ ਦਿਓ। ਕਹਿੰਦੇ ਸਾਡਾ ਥੋੜ੍ਹੀ ਕੰਮ ਹੈਗਾ, ਅਸੀਂ ਥੋੜ੍ਹੀ ਭੇਜ ਸਕਦੇ ਹੁਣ, ਮੈਂ ਥੋੜ੍ਹੀ ਜਾਣਾ, ਮੈਂ ਆਪਣਾ ਕੰਮ ਕਰਦਾ। ਮੈਨੂੰ ਇਹ ਦੱਸੋ, ਜੇ ਪੁਲਿਸ ਨੇ ਚੋਰ ਨਹੀਂ ਫੜਨੇ ਹੈਗੇ ਤੇ ਆਮ ਬੰਦਾ ਕਿੱਦਾਂ ਫੜ ਕੇ ਦੇਵੇ? ਮੈਂ ਕੋ ਖੁਦ ਨਾ ਰਿਕਾਰਡਿੰਗਾਂ ਹੈਗੀਆਂ ਮੈਡਮ ਦੀਆਂ ਵੀ, ਮੈਂ ਕਿੰਨੇ ਚੋਰ ਫੜ ਕੇ ਦਿੱਤੇ ਇਸ ਥਾਣੇ ਦੇ ਵਿੱਚ। ਠੀਕ ਹੈ ਜੀ, ਚੋਰ ਵੀ ਆਪ ਫੜੀਏ, ਚੀਜ਼ਾਂ ਅਸੀਂ ਚੋਰੀਆਂ ਕਰਾਈਏ, ਬਾਅਦ 'ਚ ਥਾਣੇ ਵਾਲੇ ਕਹਿੰਦੇ ਅਸੀਂ ਆਪ ਬੰਦਾ ਕੀਤਾ ਤੇ ਤੁਸੀਂ ਜ਼ਮਾਨਤਾਂ ਕਰਾਓ ਸਮਾਨ ਦੀਆਂ। ਪਤਾ ਨਹੀਂ ਕਿੰਨੀ ਜਨਤਾ ਮਰੀ ਆ। ਚੋਰ ਦਾ ਆਪ ਮੈਨੂੰ ਤਾਂ ਪ੍ਰਸ਼ਾਸਨ ਹੀ ਫੇਲ ਹੋ ਗਿਆ ਇੱਥੇ। ਇੱਥੇ ਲੋਕੀ ਵੋਟਾਂ ਦੀਆਂ ਵਿੱਚ ਦੇਖੋ ਜਿਹੜਾ ਕਿੱਦਾਂ ਘੁੰਮਣ ਲੱਗੇ ਹੋਏ ਆ, ਵੋਟਾਂ ਦੇ ਵਿੱਚ ਡਿਊਟੀਆਂ ਦਿੱਤੀਆਂ, ਆਮ ਬੰਦਾ ਕਹਿੰਦੇ ਚੋਰ ਦੇ ਘਰ ਚੋਰੀਆਂ ਜਿਹੜੇ ਘਰ ਜਾ ਕੇ ਬੰਦੇ ਮਾਰ ਦਿੱਤੇ ਆ। ਕੱਲ੍ਹ ਦੀਆਂ ਵੀ ਖਬਰਾਂ ਸੁਣੀਆਂ ਕਿ ਚੋਰ ਬੰਦਾ ਮਾਰ ਕੇ ਤੇ ਸਮਾਨ ਲੁੱਟ ਕੇ ਲੈ ਗਏ। ਤੇ ਹੁਣ ਦੱਸੋ ਮੈਨੂੰ ਅਸੀਂ ਕੀ ਕਰੀਏ? ਜੇ ਪੁਲਿਸ ਤੇ ਕਰਨਾ ਜਾਈਏ ਤੇ ਅਸੀਂ ਹੁਣ ਕੀ ਕਰ ਸਕਦੇ ਹਾਂ? ਮੇਰੇ ਕੋ
ਕਿਵੇਂ ਕਿਵੇਂ ਦੇਖਦੇ ਹੋ ਕਿ ਜੇਕਰ ਉਸ ਮੋਬਾਈਲ ਦੇ ਰਾਹੀਂ ਕੋਈ ਕ- ਕੋਈ ਕ੍ਰਾਈਮ ਹੋਇਆ ਹੁੰਦਾ, ਪਹਿਲਾਂ ਵੀ ਕ੍ਰਾਈਮ ਹੋਇਆ ਹੋ ਸਕਦਾ ਸੀ, ਜਿਹੜੇ ਬੰਦੇ ਨੇ ਫੋਨ ਵੇਚਿਆ ਉਹ ਵੀ ਕ੍ਰਾਈਮ ਕਰ ਸਕਦਾ ਸੀ, ਉਹ ਹੁਣ ਤੁਹਾਡੇ ਕੋਲ ਤੁਹਾਡੇ ਤੇ ਐਕਸ਼ਨ, ਤੁਹਾਨੂੰ ਵੀ ਅਰੈਸਟ ਕਰ ਸਕਦੇ, ਕੀ ਕਹਿਣਾ ਚਾਹੋਗੇ?
ਸਰ ਉਹ ਸਰ ਉਹ ਤਾਂ ਕੰਮ ਹੀ ਇਹਨਾਂ ਦਾ, ਇਹਨਾਂ ਨੂੰ ਚੋਰ ਤਾਂ ਇਸ ਲਈ ਚੋਰੀਆਂ ਦੇ ਮੌਜਾਂ ਲੈ ਰਹੇ ਆ। ਜੇ ਕੋਈ ਚਿੱਟਾ ਪੀਂਦਾ ਬੰਦਾ, ਕੋਈ ਚੋਰੀ ਕਰਕੇ ਅੰਦਰ ਤੜਪ ਲੱਗਦੀ, ਖੁਦ ਚਿੱਟਾ ਲਿਆ ਲਿਆ ਕੇ ਦਿੰਦੇ ਆ। ਜਿਹੜਾ ਦੂਜਾ ਬੰਦਾ ਨੋਰਮਲ ਉਹਨੂੰ ਅੰਦਰ ਡੱਕ ਦਿੰਦੇ ਆ। ਠੀਕ ਹੈ ਜੀ, ਮਤਲਬ ਚੋਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਖੁੱਲ੍ਹਾ ਹੱਥ ਵਾ। ਮੈਂ ਗੱਲ ਕਰਦਾ ਜੀ, ਇੱਥੇ ਕੈਮਰੇ ਦੇਖ ਲਓ, ਆ ਜਿਹੜੇ ਲਵਾਏ ਆ ਖਰਚਾ ਕਰਕੇ ਸਰਕਾਰ ਨੇ, ਪੰਜਾਬ ਸਰਕਾਰ ਨੇ, ਮਾਨਯੋਗ ਐਮਐਲਏ ਸਾਹਿਬ ਨੂੰ ਅਸੀਂ ਗੱਲ ਕਰਦੇ, ਲੋਕਾਂ ਤੱਕ ਤੁਸੀਂ ਜਾ ਜਾ ਕੇ ਭੀਖਾਂ ਵਾਂਗੂ ਵੋਟਾਂ ਮੰਗਦੇ ਆ ਨਾ, ਪਹਿਲਾਂ ਪੁਲਿਸ ਪ੍ਰਸ਼ਾਸਨ ਸੁਧਾਰ ਲਓ ਆਪਣਾ ਜਿਹੜਾ ਇੱਥੇ ਲੈ ਕੇ ਆਏ ਹੋ ਤੁਸੀਂ, ਠੀਕ ਹੈ ਜੀ। ਜੇ ਮੈਂ ਤੁਹਾਡੇ ਨਾਲ ਕੋਈ ਝੂਠ ਗੱਲ ਬੋਲਦਾ ਪਿਆ ਵਾਂ ਕਿ ਮੈਂ ਆਪਣੀ ਪੂਰੀ ਕਾਰਵਾਈ, ਮੇਰੇ ਕੋਲ ਜਿੰਨੇ ਚੋਰ ਫੜੇ ਮੇਰੇ ਕੋਲ ਸਾਰੀਆਂ ਰਿਕਾਰਡਿੰਗਾਂ ਹੈਗੀਆਂ ਵਾ, ਕਰਾਓ ਤਾਂ ਕਦੀ ਇਹਨਾਂ ਨੇ ਖੁਦ ਐਕਸ਼ਨ ਲਿਆ ਹੈਗਾ ਵਾ।
ਤੁਹਾਡੀ ਐਸਐਸਓ ਸਾਹਿਬ ਨਾਲ ਗੱਲ ਹੋਈ ਹੈ?
ਮੇਰੀ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ, ਇਹਨਾਂ ਨੇ ਖੁਦ ਫੋਨ ਵੀ ਕੀਤਾ ਸੀਗਾ, ਕਹਿੰਦੇ ਬੰਦੇ ਫੋਨ ਹੀ ਸਵਿਚ ਆਫ ਕਰ ਗਏ ਆ। ਜੇ ਜਿਨ੍ਹਾਂ ਨੂੰ ਫੋਨ ਇਹਨਾਂ ਨੇ ਚੋਰਾਂ ਨਾਲ ਚੋਰਾਂ ਦਾ ਨੰਬਰ ਦਿੱਤਾ ਵਾ, ਕਹਿੰਦੇ ਫੋਨ ਸਵਿਚ ਆਫ ਕਰਕੇ, ਹੁਣ ਅਸੀਂ ਕੀ ਕਰੀਏ ਦੱਸੋ।
ਕਿਹੜੇ ਬੰਦੇ ਵਿੱਚ ਜੋਬ ਕਰਦੇ? ਅੱਛਾ ਅੱਛਾ, ਮਤਲਬ ਇਹ ਐਸਐਚਓ ਸਾਹਿਬ ਵੱਲੋਂ ਚੋਰਾਂ ਨੂੰ ਫੋਨ ਕੀਤਾ ਗਿਆ?
ਚੋਰ ਨੂੰ ਫੋਨ ਕੀਤਾ ਜਿਹੜਾ ਮੈਂ ਨੰਬਰ ਦਿੱਤਾ ਕਿ ਆਹ ਨੰਬਰ ਹੈਗਾ, ਕਹਿੰਦੇ ਫੋਨ ਹੀ ਸਵਿਚ ਆਫ ਆਂਦਾ ਜੀ। ਕਹਿੰਦੇ ਇੱਕ ਉਹਦੀ ਵਾਈਫ ਹਾਈ ਕੋਰਟ ਦੇ ਵਿੱਚ ਵਕੀਲ ਆ, ਠੀਕ ਹੈ ਜੀ, ਉਹਦਾ ਘਰ ਲੱਗ ਗਿਆ ਇਸ ਟਾਈਮ, ਉਹ ਘਰ ਦੇ ਵੇਲੇ ਵੇਲੇ ਹੈਗਾ। ਮੈਂ ਕਿਹਾ ਤੂੰ ਜਾਓ ਹੁਣ, ਮੈਨੂੰ ਕਹਿੰਦੇ ਛੱਡ ਪਰੇ, ਕਾਹਨੂੰ ਇੰਨਾ ਡਰਾਮਾ ਕਰਨਾ ਹੈਗਾ ਵਾ, ਕਹਿੰਦੇ ਤੂੰ ਸਾਡੇ ਨਾਲ ਬੰਦਾ ਲੈ ਜਾ। ਮਹਾਰਾਜ ਮੈਂ ਆਪ ਹੀ ਤੇਲ ਪਵਾ ਦਿੰਦਾ, ਜੇ ਸਰਕਾਰੀ ਗੱਡੀਆਂ ਖੜੀਆਂ ਦੇਖੋ ਮਾਨ ਸਾਹਿਬ ਨੇ ਦਿੱਤੀਆਂ, ਮਾੜਾ ਕੈਮਰਾ ਘੁਮਾਇਓ ਯਾਰਾ, ਜੇ ਇਹ 'ਚ ਤੇਲ ਘੱਟ ਹੈਗਾ ਮੈਂ ਪਵਾ ਦਿੰਦਾ ਭਾਜੀ, ਟੈਂਕੀ ਫੁੱਲ ਕਰਾ ਦਿੰਦਾ, ਸੱਜਣਾ ਪਿੰਡ ਤੱਕ ਜਾਣਾ ਬੰਦਾ ਚੱਕਣ।
ਕੀ ਲੱਗ ਕੀ
ਇਹ ਪਤਾ ਨਹੀਂ ਕਿੰਨੇ ਸਾਡੇ ਮੋਬਾਈਲ ਐਸੋਸੀਏਸ਼ਨ ਦੇ ਵਿੱਚ ਕਿੰਨੇ ਸਾਡੇ ਭਰਾ ਇੱਦਾਂ ਦੇ ਹੋਣੇ ਜਿਹੜਾ ਇੱਦਾਂ ਫੜ ਹੋਏ ਹੋ ਆ।
ਕੀ ਕਹਿਣਾ ਚਾਹੁੰਦੇ ਕਿ ਪੁਲਿਸ ਵੀ ਵਿੱਚ ਇਨਵੋਲਵ ਹੋ ਸਕਦੀ?
ਭਾਜੀ ਬਿਲਕੁਲ ਇਨਵੋਲਵ, ਇਹ ਇਨਵੋਲਵਮੈਂਟ ਜੀ ਸਾ ਮਤਲਬ ਪੂਰੀ ਇਹਨਾਂ ਨੂੰ ਸ਼ਹਿ ਦਿੱਤੀ ਹੋਈ ਆ, ਤੁਸੀਂ ਚੋਰੀਆਂ ਕਰੋ, ਬਾਅਦ 'ਚ ਤੁਹਾਨੂੰ ਅਸੀਂ ਫੜ ਲਾਂਗੇ, ਅਸੀਂ ਆਪਣੇ ਸਟਾਰ ਲਵਾ ਲਾਂਗੇ, ਆਪਣੀਆਂ ਤਰੱਕੀਆਂ ਕਰ ਲਾਂਗੇ, ਬਾਅਦ ਦੇ ਵਿੱਚ ਆਹ ਗੱਲਬਾਤ ਹੋ ਜਾਊਗੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਜੀ, ਮੇਰਾ ਜਿਹੜਾ ਇਨਸਾਫ ਹੈਗਾ ਮੈਨੂੰ ਦਿੱਤਾ ਜਾਵੇ। ਮੈਂ ਕਿਹੜਾ ਉਹਨਾਂ ਨੂੰ ਕੀ ਕਹਿੰਦਾ ਜਾ ਕੇ ਗੋਲੀ ਮਾਰ ਦਈਏ, ਜੇ ਅਸੀਂ ਖੁਦ ਫੜ ਕੇ ਲਿਆਈਏ ਨਾ ਉਹਦੇ ਲੱਗਣੀਆਂ ਇੰਨੀਆਂ, ਬਾਅਦ 'ਚ ਇਹਨਾਂ ਨੇ ਕਹਿਣਾ ਕਿ ਬੰਦਾ ਕੁੱਟਿਆ, ਇਹਨਾਂ ਦੇ ਪਰਚਾ ਦਿਓ। ਕੀ ਕਰੀਏ ਦੱਸੋ ਮੈਨੂੰ ਹੁਣ? ਮੇਰੇ ਕੋਲ ਰਿਕਾਰਡਿੰਗਾਂ ਹੈਗੀਆਂ ਮੈਡਮ ਦੇ, ਮੈਨੂੰ ਤਿੰਨ ਵਜੇ ਬੁਲਾਇਆ ਇਹਨਾਂ ਨੇ ਪਰਸੋਂ ਦੀਆਂ, ਠੀਕ ਹੈ ਜੀ। ਆਹ ਮੈਂ ਦਰਖਾਸਤ ਦਿੱਤੀ ਹੋਈ ਆ, ਦੇਖੋ ਤੇਜਿੰਦਰ ਕੌਰ ਐਸਆਈ ਨੇ ਆਹ ਮੇਰੀ ਦਰਖਾਸਤ ਦਿੱਤੀ ਹੋਈ ਹੈ ਤਿੰਨ ਤਰੀਕ ਦੀ, ਆਹ ਲਓ, ਆਹ ਡਾਇਰੀ ਨੰਬਰ ਪਿਆ ਹੋਇਆ, ਜਿਹਦੇ ਵਿੱਚ ਮੈਂ ਉਹਨਾਂ ਨੂੰ ਪ੍ਰੂਫ ਵੀ ਦਿੱਤੇ ਆ, ਸੈਂਡ ਵੀ ਕੀਤੀਆਂ ਹੋਈਆਂ, ਵੀਡੀਓ ਵੀ ਸੈਂਡ ਕੀਤੀਆਂ ਹੋਈਆਂ, ਦੇਖ ਲਓ ਜੀ।
ਕਿਹੜੇ ਮੈਡਮ ਹੈ ਜੀ?
ਆਹ ਇਹਦੇ ਆਈਡੀ ਪ੍ਰੂਫ ਸਾਰਾ ਕੁਝ ਲਿਖ ਕੇ ਭੇਜ ਦਿੱਤਾ, ਨੰਬਰ ਤੱਕ ਮੈਂ ਦੇ ਦਿੱਤੇ ਹੋਏ। ਹੋਰ ਮੈਂ ਇਹ ਤੋਂ ਇਲਾਵਾ ਕੀ ਕਰ ਸਕਦਾ ਜੀ? ਮੈਂ ਆਪ ਫੜ ਕੇ ਲਿਆ ਦਿੰਦਾ ਬੰਦਾ, ਮੈਨੂੰ ਦੱਸੋ ਤੁਸੀਂ ਬਸ ਜੀ।
ਤੁਸੀਂ ਕਿੰਨੇ ਦਾ ਫੋਨ ਲਿਆ ਸੀ ਜੀ?
ਭਾਜੀ ਮੈਂ ਪੈਂਹਠ ਸੌ ਰੁਪਏ ਦਾ ਫੋਨ ਲਿਆ ਸੀਗਾ ਜੀ, ਠੀਕ ਹੈ ਜੀ। ਮੰਨ ਲਓ ਕੱਲ੍ਹ ਉੱਤੇ ਕੋਈ ਖੂਨ ਖਰਾਬਾ ਆਇਆ ਹੁੰਦਾ, ਚੋਰੀ ਕੀਤੀ ਉਹਨੇ, ਪਤਾ ਨਹੀਂ ਕੀ ਕੁਛ ਕੀਤਾ, ਕੁਛ ਵੀ ਕਰ ਸਕਦਾ ਸੀਗਾ ਯਾਰ। ਕੱਲ੍ਹ ਸੀ ਐਸ ਆਈ ਬੰਦਾ ਪਾਕਿਸਤਾਨ ਦਾ ਫੜਿਆ, ਕੀ ਪਤਾ ਉੱਤੇ ਹੀ ਕੁਛ ਕਾਂਡ ਕੀਤਾ ਹੋਵੇ, ਮੈਨੂੰ ਫੜਾ ਜਾਂਦਾ ਤਾਂ ਮੈਂ ਤਾਂ ਵਿੱਚ ਵਾਧੂ ਹੀ ਹੋਣਾ ਸੀਗਾ। ਜੇ ਅਸੀਂ ਇੱਕ ਜੈਨੂਅਨ ਤਰੀਕੇ ਦੇ ਨਾਲ ਇਹਨਾਂ ਕੋਲ ਪਹੁੰਚੇ, ਸਾਡੀ ਮਦਦ ਕਰਨ, ਅਸੀਂ ਹੋਰ ਕੀ ਮੰਗਦੇ? ਅਸੀਂ ਇਹਨਾਂ ਕੋਲ ਰਿਸ਼ਵਤ ਥੋੜ੍ਹੀ ਲੈਣ ਲੱਗੇ ਹਾਂ। ਅਸੀਂ ਤਾਂ ਇਹ ਕਹਿੰਦੇ ਕਿ ਭਾਈ ਸਾਡਾ ਜਿਹੜਾ ਬਣਦਾ ਹੱਕ ਉਹ ਦਵਾਓ, ਜੇ ਨਹੀਂ ਦਵਾਉਣਾ ਹੈਗਾ ਉੱਤੇ ਤੁਸੀਂ ਕਾਰਵਾਈ ਕਰੋ। ਪਤਾ ਨਹੀਂ ਕਿੰਨੀਆਂ ਚੋਰੀਆਂ ਨਿਕਲਣੀਆਂ ਉਸ ਬੰਦੇ ਦੇ ਕੋਲੋਂ।
ਭਗਵੰਤ ਮਾਨ ਸਾਹਿਬ ਦਾ ਬਿਆਨ ਹੈ ਕਿ ਜਿਹੜੀ ਪੰਜਾਬ ਪੁਲਿਸ ਆ ਲੋਕਾਂ ਦੀ ਬਣੀ ਆ ਤੇ ਲੋਕਾਂ ਲਈ ਰੱਖੀ ਗਈ ਹੈ, ਲੋਕਾਂ ਦੇ ਹੱਕ ਦੇ ਵਿੱਚ ਹੀ ਇਹ ਜਿਹੜਾ ਵਰਕ ਕਰੇਗੀ, ਪਬਲਿਕ ਦੀ ਸੇਫਟੀ ਲਈ ਰੱਖੀ ਗਈ ਹੈ।
ਉਹ ਸਰ ਪਬਲਿਕ ਦੀ ਸੇਫਟੀ ਵਾਸਤੇ ਕੁਛ ਨਹੀਂ ਹੈਗਾ, ਚੋਰਾਂ ਦੀ ਸੇਫਟੀ ਵਾਸਤੇ ਹੈਗਾ, ਨਸ਼ੇ ਦੀ ਸੇਫਟੀ ਵਾਸਤੇ ਹੈਗਾ। ਨਸ਼ਾ ਰੱਜ ਕੇ ਵਿਕ ਰਿਹਾ, ਚੋਰੀਆਂ ਚੋਰ ਪ੍ਰੋਪਰ ਕਰਦੇ ਪਏ ਆ। ਆਮ ਜਨਤਾ ਵਾਸਤੇ ਕੋਈ ਪੁਲਿਸ ਪ੍ਰਸ਼ਾਸਨ ਹੈ ਨਹੀਂ। ਜੇ ਕਿਸੇ ਦੀ ਸਿਫਾਰਿਸ਼ ਹੈ ਨਾ ਤੇ ਉਹਦੇ ਵਾਸਤੇ ਪੁਲਿਸ ਹਾਜ਼ਰ ਆ ਜੀ, ਆਮ ਬੰਦੇ ਵਾਸਤੇ ਕੁਛ ਨਹੀਂ ਹੈਗਾ। ਸਹੀ ਗੱਲ ਦੱਸੀ ਤੁਹਾਨੂੰ।
ਠੀਕ ਹੈ।
ਇਹ ਇਸੇ ਲੇਡੀ ਕੋ ਤੇਂਦਰ ਸਿੰਘ ਕੋਲ ਆਏ ਸੀਗੇ, ਜਿਨ੍ਹਾਂ ਨੇ ਕਿਹਾ ਕਿ ਮੇਰੇ ਨਾਲ ਚਲੋ। ਉਹਨਾਂ ਨੇ ਕਿਹਾ ਕਿ ਮੈਂ ਇਕੱਲੇ ਆ, ਮੈਨੂੰ ਨਾਲ ਇੱਕ ਬੰਦਾ ਆ ਜਾਣ ਦਿਓ ਤੇ ਮੈਂ ਲੈ ਕੇ ਜਾਣਾ। ਬਸ ਇੰਨੀ ਗੱਲ ਹੋਈ। ਉਹਨਾਂ ਨੇ ਬਾਅਦ ਚ ਕਿਹਾ ਤਾਂ ਨੂੰ ਇਹ ਕਹਿੰਦੇ ਕਿ ਮੇਰੇ ਨਾਲ ਹੁਣੀ ਚਲੋ। ਬਸ ਹੁਣ ਆਪਾਂ ਬੰਦਾ ਨਾਲ ਭੇਜਦੇ ਪਏ ਆ।
ਸਰ, ਉਹਨਾਂ ਦਾ ਇਲਜ਼ਾਮ ਹੈ ਕਿ ਅਹ, ਫੋਨ ਕਈ ਵਾਰੀ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਇਹ ਤੁਹਾਡਾ ਕੰਮ ਹੈ, ਜੋ ਮਰਜ਼ੀ ਕਰੋ, ਵੀ ਸ- ਅਸੀਂ ਨਹੀਂ ਜਾ ਸਕਦੇ।
ਨਹੀਂ, ਆਪਾਂ ਵੈਰੀਫਾਈ ਕਰ ਲਾਂਗੇ ਜੇ ਉਹਨਾਂ ਨੇ ਕਿਹਾ ਤਾਂ। ਇਹ ਮੇਰੇ ਕੋਲ ਆਏ, ਮੈਂ ਕਿਹਾ ਬੰਦਾ ਲੈ ਜਾਓ, ਗੱਡੀ ਲੈ ਜਾਓ ਨਾਲ ਚਾਹੇ ਜਿੱਥੇ
ਪਰ ਉਹ ਕਹਿੰਦੇ ਤਿੰਨ ਤਰੀਕ ਦੀ ਕੰਪਲੇਂਟ ਲਿਖਾਈ, ਕੋਈ ਕਾਰਵਾਈ ਨਹੀਂ ਕੀਤੀ ਗਈ।
ਕਾਰਵਾਈ ਕਰ ਰਹੇ ਆ।
ਕੀ
ਕਦੋਂ ਤੱਕ ਸਰ ਅਰੈਸਟ ਕੀਤੇ ਜਾਣਗੇ ਚੋਰ ਜੀ?
ਜਾ ਰਹੇ ਜਿੱਥੇ ਕਹਿੰਦੇ ਹੈਗੇ ਹੈਗੇ ਆ, ਇਹਨਾਂ ਨੂੰ ਪਤਾ ਹੈਗਾ ਕਿੱਥੇ ਆ, ਉਹਨਾਂ ਨਾਲ ਬੰਦੇ ਭੇਜ ਰਹੇ ਆ।
ਕੀ ਤੁਹਾਡੇ ਵੱਲੋਂ ਚੋਰ ਨੂੰ ਫੋਨ ਵੀ ਕੀਤਾ ਗਿਆ ਸੀਗਾ ਜੀ? ਇਹਨਾਂ ਦਾ ਜਿਹੜਾ ਦੱਸਿਆ ਗਿਆ ਕਿ ਚੋਰ ਨੂੰ ਬੁਲਾਉਣ ਲਈ।
ਚੋਰ ਨੂੰ ਨਹੀਂ ਫੋਨ ਕੀਤਾ ਗਿਆ। ਨੋ,
ਜਿਹੜੇ ਨੰਬਰ ਦਿੱਤੇ ਸੀ ਭਾਜੀ, ਮੈਂ ਉਹਨਾਂ ਨੂੰ ਉਹਨਾਂ ਨੂੰ ਫੋਨ ਕੀਤੇ ਇਹਨਾਂ ਨੇ।
ਇਹਨਾਂ ਨੇ ਕਿਹਾ ਕਿ ਇੱਕ ਲੇਡੀਜ਼ ਦਾ ਫੋਨ ਹੈਗਾ, ਉਹ ਲੇਡੀਜ਼ ਉਹਦੇ ਨਾਲ ਆ। ਉਸ ਲੇਡੀਜ਼ ਨੂੰ ਕਾਲ ਕੀਤੀ ਗਈ ਆ, ਉਹਨੇ ਇਹ ਗੱਲ ਕਹੀ ਆ ਕਿ ਮੇਰੇ ਉਹਨਾਂ ਨਾਲ ਕੋਈ ਲਿੰਕ ਨਹੀਂ ਹੈ।
ਠੀਕ ਹੈ।